ਨੋ ਸ਼ਰਨਜੀਤ ਸਿੰਘ ਚੱਕ ਮਾਫੀ ਤੇ ਬਲਾਕ ਪ੍ਰਧਾਨ ਆਪਣੇ ਬੀਕੇ ਜੂ ਕਾਦੀਆਂ ਜੀ ਅੱਜ ਪ੍ਰੋਟੈਸਟ ਕੀਤਾ ਗਿਆ ਤੁਹਾਡੇ ਤੇ ਕੀ ਮੰਗਾ ਕੇ ਮੰਗਾ ਤਾਂ ਡੀਏਪੀ ਦੀ ਜੀ ਜ਼ਰੂਰੀ ਜਿਹੜੀ ਜਿਹਦੇ ਕਰਕੇ ਸਾਡੀ ਅਗਲੀ ਫਸਲ ਬੀਜਣ ਕਰਨੀ ਉਹ ਕੰਮ ਰੁਕਿਆ ਪਿਆ ਜੀ ਬਿਲਕੁਲ ਹੀ ਨਹੀਂ ਆਈ 1-2% ਆਈ ਆ ਹਾਂਜੀ ਕੱਲੇ ਆਪਣੀ ਏਰੀਆ ਚ ਪ੍ਰੋਬਲਮ ਹੈ ਜਾਂ ਹੋਰ ਏਰੀਆ ਚ ਵੀ ਇਹ ਜ਼ਿਆਦਾ ਵੱਡੀ ਪ੍ਰੋਬਲਮ ਆਪਣੀ ਆਲੂ ਵਾਲੀ ਬੈਲਟ ਕਰਕੇ ਆਪਣੇ ਜ਼ਿਆਦਾ ਜੀ ਕਣਕ ਦੀ ਫਸਲ ਥੋੜੀ ਅਜੇ 10-20 ਦਿਨ ਲੇਟ ਆ ਉੱਥੇ ਚੱਲਦਾ ਕੰਮ ਜੀ ਇਹਦੇ ਅੱਗੇ ਲਈ ਕੀ ਰਾਣੀ ਰਾਣੀ ਕੀ ਬਣਾਈ ਆ ਅੱਗੇ ਲਈ ਤਾਂ ਰੋਡ ਜਾਮ ਹੀ ਕਰਾਂਗੇ ਜੇ ਨਾ ਕੋਈ ਸਰਕਾਰ ਨੇ ਹੱਲ ਕਰਿਆ ਜੀ ਸਾਡਾ ਕਿੰਨਾ ਕੁ ਨੁਕਸਾਨ ਚਲਣਾ ਪੈ ਰਿਹਾ ਸਾਨੂੰ ਇੱਕ ਥੈਲੇ ਮਗਰ 5-400 ਦਾ ਚਲਣਾ ਪੈ ਰਿਹਾ ਜੀ ਤੇ ਜਿਹੜੇ ਕੁਝ ਦੇ ਰਹੇ ਨੇ ਸਰਕਾਰ ਸਾਨੂੰ ਧੱਕੇ ਨਾਲ ਉਹ ਬਿਲਕੁਲ ਬੇਕਾਰ ਤੇ ਜਿਹੜੀ ਹੁਣ ਸਾਨੂੰ ਆਪਣੇ ਫੀਡ ਦੇ ਰਹੇ ਨੇ ਡੰਗਰਾਂ ਦੀ ਉਹ ਬਿਲਕੁਲ ਬੇਕਾਰ ਆ ਡੰਗਰ ਬਿਲਕੁਲ ਨਹੀਂ ਖਾ ਰਹੇ ਉਹਨੂੰ ਉਹ ਵੀ ਧੱਕੇ ਨਾਲ ਚਕਾਰ ਰਹੇ ਨੇ ਸਾਨੂੰ ਮਜਬੂਰੀ ਵਾਸਤੇ ਜ਼ਿਮੀਦਾਰ ਨੂੰ ਚੱਕਣੀ ਪੈ ਰਹੀ ਆ ਨਹੀਂ ਫਿਰ ਡੀਏਪੀ ਨਹੀਂ ਚਕਾਉਂਦੇ ਹਾਂਜੀ ਕੀ ਨਾਮ ਹੈ ਤੁਹਾਡਾ ਮੈਂ ਮਨਪ੍ਰੀਤ ਸਿੰਘ ਖਲਾਲ ਜ਼ਿਲ੍ਹਾ ਜਰਨਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਕੀ ਕਾਰਨ ਹੈ ਤੁਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਕਾਰਨ ਇਹ ਹੈ ਵੀ ਸਾਡਾ ਜਿਹੜਾ ਆਪਣੀ ਜਿਹੜੀ ਬੈਲਟ ਆ ਖੰਨਾ ਬੈਲਟ ਆ ਪੂਰੀ ਇਹ ਆਲੂ ਲੱਗਦਾ ਇੱਥੇ ਸਾਰੇ ਏਰੀਆ ਦੇ ਵਿੱਚ ਸੋ ਆਲੂ ਦੀ ਬਿਜਾਈ ਇਸ ਟਾਈਮ ਪੂਰੇ ਜੋਰਾਂ ਤੇ ਆ ਪੀਕ ਤੇ ਆ ਸੋ ਉਹਦੇ ਸੰਬੰਧ ਦੇ ਵਿੱਚ ਸਾਨੂੰ ਡੀਏਪੀ ਜਿਹੜਾ ਆਲੂਆਂ ਦੇ ਖਾਦ ਆਪਾਂ ਵਰਤਦੇ ਆ ਉਹ ਸਾਨੂੰ ਨਹੀਂ ਮਿਲ ਰਹੀ ਇਸ ਕਰਕੇ ਅਸੀਂ ਮਾਰਕਫੈਟ ਖੰਨਾ ਦੇ ਦਫ਼ਤਰ ਦੇ ਅੱਗੇ ਧਰਨਾ ਲਗਾ ਕੇ ਬੈਠੇ ਦੇਖੋ ਪਿਛਲੇ 2 2.5 ਮਹੀਨੇ ਤੋਂ ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਡੀਏਪ ਦਾ ਰੈਕ ਨਹੀਂ ਆਇਆ ਸੋਸਾਇਟੀਆਂ ਦੇ ਵਿੱਚ ਇਸ ਇਸ ਟਾਈਮ ਤੱਕ 30 ਤਰੀਕ ਤੱਕ ਘੱਟੋ ਘੱਟ 60 70% ਹੈ ਜਿਹੜੀ ਸਪਲਾਈ ਉਹ ਆਉਣੀ ਚਾਹੀਦੀ ਸੀ ਤਾਂ ਜੋ ਅਸੀਂ ਆਲੂ ਆਪਣਾ ਬੀ ਸਕੀਏ ਪਰੰਤੂ ਹਲੇ ਤੱਕ ਜਿਹੜੀ ਸਪਲਾਈ ਆ ਉਹ 2 ਤੋਂ 3% ਆਈ ਆ ਨਾ ਮਾਤਰ ਸਪਲਾਈ ਆ ਕਿਸੇ ਕੋਲ ਡੀਏਪ ਨਹੀਂ ਹੈਗਾ ਕਿਸਾਨ ਝੋਨੇ ਦਾ ਝਾੜ ਘਟ ਹੋਣ ਕਾਰਨ ਪਹਿਲਾਂ ਹੀ ਮਾਰ ਹੀਟ ਹੈ ਉਹ ਮਾਰਕੀਟ ਵਿੱਚੋਂ ਨਗਦ ਲੈ ਨਹੀਂ ਸਕਦਾ ਜੇ ਮਾਰਕੀਟ ਵਿੱਚੋਂ ਫਾਰਮਰ ਲੈਂਦਾ ਤਾਂ ਜਿਹੜਾ 1350 ਦਾ ਥੈਲਾ ਉਹਨੂੰ 7-800 ਥੈਲੇ ਦੇ ਮਗਰ ਕੁਝ ਨਾਲ ਐਕਸਟਰਾ ਮਿਲਦਾ ਸੋ ਕਿਸਾਨ ਤੇ ਬੋਝ ਪੈ ਰਿਹਾ ਗਵਰਨਮੈਂਟ ਦੀਆਂ ਸੁਸਾਇਟੀਆਂ ਨੇ ਕੋਆਪਰੇਟਿਵ ਸੁਸਾਇਟੀਆਂ ਨੇ ਜਿੱਥੇ ਅਸੀਂ 6 ਮਹੀਨੇ ਬਾਅਦ ਦੇਣ ਲੈਣ ਕਰਦੇ ਆਂ ਤੇ ਇੱਕ ਵਧੀਆ ਸਿਸਟਮ ਚਲਾਇਆ ਹੋਇਆ ਸੀ ਪਰੰਤੂ ਪਤਾ ਨਹੀਂ ਕੀ ਗੱਲ ਹੈ ਕਿ ਡੀਏਪੀ ਜਿਹੜਾ ਸੁਸਾਇਟੀਆਂ ਦੇ ਵਿੱਚ ਨਹੀਂ ਆ ਰਿਹਾ ਤੇ ਹੁਣ ਅਗਲਾ ਸਟੈਪ ਤੁਹਾਡਾ ਕੀ ਹੈ ਅਸੀਂ ਡੀਐਮ ਦੀ ਵੇਟ ਕਰਦੇ ਆਂ ਡੀਐਮ ਲੁਧਿਆਣਾ ਨੇ ਜੋ ਮਾਰਕੀਟ ਫੈਟ ਦੇ ਮੈਨੇਜਰ ਨੇ ਲੁਧਿਆਣਾ ਡਿਸਟ੍ਰਿਕਟ ਉਹਨਾਂ ਦਾ ਸਾਨੂੰ ਕਿਹਾ ਵੀ ਅਸੀਂ 15 ਤੋਂ 20 ਮਿੰਟ ਤੱਕ ਆਉਨੇ ਆ ਜੇ ਉਹ ਨਾ ਆਏ ਤਾਂ ਅਸੀਂ ਜੀਟੀ ਰੋਡ ਜਾਮ ਕਰਾਂਗੇ। ਹਾਂਜੀ ਕੀ ਨਾਮ ਹੈ ਜੀ ਤੁਹਾਡਾ? ਮੈਂ ਨਾ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਬੀਕੇਜੂ ਕਾਰਦੀਆਂ ਲੁਧਿਆਣਾ। ਤੇ ਅੱਜ ਜਿਹੜਾ ਸਰ ਪ੍ਰੋਟੈਸਟ ਕਰ ਰਿਹਾ ਉਹ ਕੀ ਕਾਰਨ ਹੋ ਰਿਹਾ ਪ੍ਰੋਟੈਸਟ? ਇਹ ਅੱਜ ਅਸੀਂ ਮਾਰਕਫੈੱਡ ਆਪਣੇ ਖੰਨਾ ਇਹਨਾਂ ਦਾ ਦਫ਼ਤਰ ਆ ਉਹਦੇ ਅੱਗੇ ਅਸੀਂ ਧਰਨਾ ਲਾਇਆ ਹੋਇਆ। ਜੋ ਜਿਹੜੀ ਖਾਦ ਦੀ ਸਪਲਾਈ ਆ ਸੁਸਾਇਟੀ ਐ ਕੋਆਪਰੇਟ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਆਪਾਂ ਜੇ ਕਹ ਦੀਏ ਬਿਲਕੁਲ 0% ਆ। ਸਾਡੇ ਮਾਛੂਵੜਾ ਤੇ ਖੰਨਾ ਬਲਾਕ ਨੂੰ 55 ਸੋਸਾਇਟੀਆਂ ਪੈਂਦੀਆਂ ਨੇ ਜਿਨ੍ਹਾਂ ਦੇ ਵਿੱਚ ਹਜੇ ਪੰਜ ਛੇ ਸੋਸਾਇਟੀਆਂ ਨੂੰ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਪੰਜ ਜਾਂ ਛੇ ਗੱਡੀਆਂ ਆਈਆਂ ਸੀ ਜਦਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਵੀ ਜਿਹੜੀਆਂ ਆਪਣੀਆਂ ਜਿੰਨੀਆਂ ਵੀ ਕੋਆਪਰੇਟਿਵ ਸੋਸਾਇਟੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਨੌਵੇਂ ਮਹੀਨੇ ਦੇ ਵਿੱਚ ਕਿਉਂਕਿ ਫਸਲ ਕਣਕ ਵੀ ਵੀ ਜਿਹੜੀਆਂ ਤੇ ਤੇ ਆਲੂ ਦੀ ਫਸਲ ਜਿਹੜੀ ਪੂਰੀ ਬੈਲਟ ਆ ਸਾਡੇ ਖੰਨੇ ਤੋਂ ਲੈ ਕੇ ਆਪਣੇ ਦਰਾਹੇ ਤੱਕ ਆਲੂ ਦੀ ਬੈਲਟ ਆ ਉਹਦੇ ਵਿੱਚ 70% ਇਹ ਸਪਲਾਈ ਲਾਜ਼ਮੀ ਹੁੰਦੀ ਹੈ ਨੌਵੇਂ ਮਹੀਨੇ ਦੇ ਵਿੱਚ ਹੁਣ ਤੁਸੀਂ ਲਾ ਲਓ ਨੌਵਾਂ ਮਹੀਨਾ ਖਤਮ ਹੋ ਗਿਆ ਸਪਲਾਈ ਜ਼ੀਰੋ ਆ ਜੇ ਕਿਤੇ ਕੋਈ ਗੱਡੀ ਆਉਂਦੀ ਆ ਉਹਦੇ ਨਾਲ ਇੱਕ ਨਵਾਂ ਇੱਕ ਬਲੈਕਮੇਲਿੰਗ ਹੋ ਰਹੀ ਆ ਵੀ ਸਾਨੂੰ ਮਾਰਕ ਫੈਟ ਦੀ ਜਿਹੜੀ ਫੀਡ ਆ ਕਿਸਾਨਾਂ ਨੂੰ ਲੈਣੀ ਪਊਗੀ ਜਿਹਦਾ ਅਸੀਂ ਆਪਣੀ ਜਥੇਬੰਦੀ ਵੱਲੋਂ ਉਰਜਰ ਵਿਰੋਧ ਕਰਦੇ ਆ ਵੀ ਇਹ ਨਜਾਇਜ਼ ਆ ਕਿਸਾਨ ਤਾਂ ਅੱਗੇ ਹੀ ਜਾਣ ਕੇ ਮੁਸੀਬਤਾਂ ਦੇ ਨਾਲ ਆਪਾਂ ਕਹਿੰਦੇ ਘਾਟੇ ਪੈ ਪੈ ਕੇ ਜ਼ੀਰੋ ਹੋਇਆ ਪਿਆ ਵਾ ਤੇ ਆਇਆ ਇਸ ਸਾਲ ਜਿਹੜੀ ਫਸਲ ਆ ਸਾਡੀ ਝੋਨੇ ਦੀ ਫਸਲ ਆ ਉਹ ਵੀ 7 ਤੋਂ 8 ਕੁਇੰਟਲ ਘਟੀ ਆ ਕਿਸਾਨ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਸਰਕਾਰ ਨੇ ਬੋਨਸ ਤਾਂ ਕੀ ਦੇਣੇ ਨੇ ਉਸ ਆਪਣੇ ਕਿਸਾਨਾਂ ਨੂੰ ਸਾਨੂੰ ਜਿਹੜੀ ਖਾਦ ਵੀ ਮਹੂਗਾ ਮਹੀਆ ਗਰਾਊਂਡ ਦੇ ਵਿੱਚ ਫੇਲ ਹੋ ਚੁੱਕੀ ਆ ਵੱਡੀਆਂ ਵੱਡੀਆਂ ਗੱਲਾਂ ਟੀਵੀਆਂ ਦੇ ਉੱਤੇ ਫੇਸਬੁੱਕਾਂ ਦੇ ਉੱਤੇ ਗੱਲਾਂ ਕਰ ਰੀਆਂ ਸੌਕੀਆਂ ਨੇ ਪਰ ਜਿਹੜੀ ਗਰਾਊਂਡ ਲੈਵਲ ਤੇ ਆਪਾਂ ਦੇਖੀਏ ਸਰਕਾਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਤੇ ਹੁਣ ਜਿੱਦਾਂ ਕਿ ਰਾਣੀ ਫਸਲ ਜਿਹੜੀ ਹੈਗੀ ਮੱਡੀਆਂ ਜਾ ਚੁੱਕੀ ਆ ਅਗਲੀ ਫਸਲ ਦੇਣੀ ਹੈ ਬੀਜਣ ਦੀ ਉਹ ਤੋਂ ਵੀ ਤਿਆਰੀ ਕਰਦੇ ਕਿੰਨੀ ਘਾਣ ਮੁਸ਼ਕਲ ਆ ਗਈ ਹੈ ਦੇਖੋ ਜੀ ਕਿਸਾਨ ਜੇ ਆਪਾਂ ਕਹੀਏ ਇਹ ਪੂਰਾ ਬਿਲਕ ਰਹੇ ਨੇ ਆਪਾਂ ਕਹਿ ਦਈਏ ਦੁਕਾਨਾਂ ਦੇ ਉੱਤੇ ਜੇ ਕਿਤੇ ਮਿਲਦਾ ਵੀ ਇਹਨਾਂ ਨੂੰ ਪ੍ਰਾਈਵੇਟ ਦੁਕਾਨਾਂ ਤੇ ਉਹ ਇਹਨਾਂ ਨੂੰ 700 800 ਰੁਪਏ ਦਾ ਨਾਲ ਕੁਆਂਟਲ ਮਕਰਸਵਾਨ ਦਿੰਦੇ ਨੇ ਜਿਹਦੇ ਜ਼ਿੰਮੇਵਾਰੀ ਬਣਦੀ ਆ ਪੰਜਾਬ ਸਰਕਾਰ ਦੀ ਤੇ ਸਾਡੇ ਖੇਤੀਬਾੜੀ ਜਿਹੜੇ ਅਫਸਰ ਨੇ ਬਲਾਕਾਂ ਦੇ ਉਹਨਾਂ ਦਾ ਵੀ ਇਸ ਵੱਲ ਬਿਲਕੁਲ ਧਿਆਨ ਨਹੀਂ ਹੈਗਾ ਸਰਕਾਰ ਨੂੰ ਜਲਤ ਤੋਂ ਜਲਦ ਸਾਡੇ ਇਲਾਕੇ ਜਿਵੇਂ ਖੰਨਾ ਇਲਾਕਾ ਸਾਡਾ ਇਹਦੀਆਂ 24 ਸੈਟੀਆਂ ਨੇ ਇਹਨਾਂ ਦੇ ਵਿੱਚ ਵੀ ਸਪਲਾਈ ਜ਼ੀਰੋ ਆ ਜਿਹੜਾ ਸਾਡੇ ਰੈਕ ਨੇ ਉਹ ਜਿਹੜੇ ਸਾਡੇ ਰੈਕ ਡੀਐਮ ਦੀ ਜੇ ਜ਼ਿੰਮੇਵਾਰੀ ਹੁੰਦੀ ਆ ਬਈ ਆਪਣੇ ਜਿੰਨੀਆਂ ਵੀ ਸੈਟੀਆਂ ਨੇ ਲੁਧਿਆਣੇ ਦੀਆਂ ਉਹਨਾਂ ਨੂੰ ਸਪਲਾਈ ਮਹਗਿਆ ਕਰਾਵੇ ਪਰ ਇਹ ਆ ਇਸ ਮੁੱਦੇ ਦੇ ਉੱਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਤੇ ਇਹਨਾਂ ਨੂੰ ਚਾਹੀਦਾ ਸੀਗਾ ਹੁਣ 70% ਪੂਰੀ ਸਪਲਾਈ ਚਾਹੀਦੀ ਸੀ ਅਗਲੀ ਰਣਨੀਤੀ ਕੀ ਆ ਹੁਣ ਜੇ ਤੁਹਾਡੀ ਮੰਗਾਂ ਨਹੀਂ ਅਸੀਂ ਤਕਰੀਬਨ 2 ਘੰਟੇ ਤੋਂ ਬੈਠੇ ਆ ਜੇਕਰ ਡੀਐਮ ਸਰ ਨਹੀਂ ਆਏ ਤਾਂ ਸਾਨੂੰ ਪੁਖਤਾ ਭਰੋਸਾ ਨਹੀਂ ਦਿੰਦੇ ਤਾਂ ਸਾਨੂੰ ਮਜਬੂਰਨ ਬਸ ਆਹ ਰੋਡ ਦੇ ਉੱਪਰ ਬੈਠਣਾ ਪਊਗਾ। ਇਹ ਜੋ ਖਾਦ ਰਿਗਾਰਡਿੰਗ ਹੋਇਆ ਸੀਗਾ ਜੀ ਇਹਦਾ ਅਸੀਂ ਮਸਲਾ ਹੱਲ ਕਰਨ ਲਈ ਹੈੱਡ ਆਫਿਸ ਨਾਲ ਗੱਲਬਾਤ ਕਰ ਲਈ ਆ ਤੇ ਐਗਰੀਕਲਚਰਲ ਤਾਲਮਿਲ ਚ ਹੈ ਜੀ ਇੱਕ ਰੈਕ ਅਸੀਂ ਪਰਸੋਂ ਲੈ ਕੇ ਆ ਰਹੇ ਆ ਤੇ ਹੋਰ ਕੋਸ਼ਿਸ਼ ਕਰ ਰਹੇ ਆ ਦੋ ਦਿਨ ਲੈ ਕੇ ਆ ਕੇ ਜੋ ਆ ਸਮੱਸਿਆ ਨੂੰ ਖਤਮ ਕਰ ਦਈਏ ਜੀ ਆਪਾਂ। ਨਹੀਂ ਸਾਡਾ ਪ੍ਰਾਈਵੇਟ ਨਹੀਂ ਆ ਜੀ ਆਪਣਾ ਸਰਕਾਰੀ ਦਾਰ ਹੈ ਜੀ ਮਾਰਕਟ ਦਾ। ਨੀ ਸਾਡਾ ਨਹੀਂ ਉਹ ਮਾਰਕੀਟ ਦਾ ਸਰਕਾਰੀ ਧਾਰਾ ਜੀ ਪ੍ਰਾਈਵੇਟ ਨਹੀਂ ਆਪਣਾ ਜੀ ਸੋਸਾਇਟੀ ਤੋਂ ਵੀ ਇਹਨਾਂ ਨਾਲ ਲੈਣੀ ਪੈਂਦੀ ਹੈ ਉਹ ਮਾਰਕੀਟ ਦਾ ਨਹੀਂ ਹੈ ਜੀ ਉਹ ਇਸ ਕੋ ਜੋ ਕਹਿ ਰਿਹਾ ਇਸ ਕੋ ਤਾਂ ਨੈਨੋ ਜੂਰੀਆ ਸਾਡਾ ਨਹੀਂ ਹੈ ਜੀ ਮਾਰਕੀਟ ਦਾ ਨਹੀਂ ਹੈ ਜੀ ਮਾਰਕੀਟ ਦਾ ਫੀਡ ਵਗੈਰਾ ਆਉਂਦੀ ਹੈ ਕਿ ਉਹ ਉਹਨਾਂ ਨਾਲ ਹੋ ਗਈ ਗੱਲ ਜੀ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਅਸੀਂ ਦਵਾਵਾਂਗੇ अदरवाइज ਕੁਝ ਨਹੀਂ ਹੈ ਜੀ ਜਲਦੀ ਜਲਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਹਫ਼ਤੇ ਅਸੀਂ ਦੋ ਰੈਕ ਲਈ ਆਈਏ ਜੀ ਇੱਕ ਰੈਕ ਤਾਂ ਪਰਸੋਂ ਹੀ ਆ ਰਿਹਾ ਜੀ ਇੱਕ ਰੈਕ ਹੋਰ ਕੋਸ਼ਿਸ਼ ਕਰ ਰਹੇ ਹਾਂ ਜੀ ਆਪਣਾ ਲਗਵਾ ਕੇ ਉਦੋਂ ਫੇਰ ਅਸੀਂ ਕੋਸ਼ਿਸ਼ ਕਰਾਂ ਜਿਹੜਾ ਬੱਦੋਆ ਰੈਕ ਆਏਗਾ ਜੀ ਉਦੋਂ ਵੀ ਅਸੀਂ ਕੁਝ ਸੋਸਾਇਟੀ ਨੂੰ ਫੀਡ ਕਰਾਂਗੇ ਜੀ ਤਾਂ ਜੋ ਸਮੱਸਿਆ ਹੱਲ ਹੋ ਸਕੇ ਜਲਦੀ ਜਲਦੀ ਜੀ